ਸੁੱਖਾਂ ਸੁੱਖ ਰੱਬਾ ਤੈਥੋਂ ਲਿਆ ਪੁੱਤ ਸੀ, ਤੋੜ ਲਿਆ ਫਾਲੇ ਕੱਚਾ ਕੱਚੀ ਰੁੱਤ ਸੀ। ਸੁੱਖਾਂ ਸੁੱਖ ਰੱਬਾ ਤੈਥੋਂ ਲਿਆ ਪੁੱਤ ਸੀ, ਤੋੜ ਲਿਆ ਫਾਲੇ ਕੱਚਾ ਕੱਚੀ ਰੁੱਤ ਸੀ। ਰੋਕ ਲੈ ਰਾਹ ਤੂੰ ਵਗਦੇ ਸਾਹਾਂ ਦੇ, ਮੋੜ ਦੇ ਰੱਬਾ ਤੂੰ ਮੋਏ ਪੁੱਤ ਮਾਵਾਂ ਦੇ, ਮੋੜ ਦੇ ਰੱਬਾ ਤੂੰ ਮੋਏ ਪੁੱਤ ਮਾਵਾਂ ਦੇ। ਬੋਲੇ ਨਾ ਬੁਲਾਇਆ ਅੱਜ ਤੂੰ ਪੁੱਤਾ ਵੇ, ਜਾਗਦਾ ਨੀ ਉੱਠ ਗੂੜ੍ਹੀ ਨੀਂਦੇ ਸੁੱਤਾ ਵੇ। ਬੋਲੇ ਨਾ ਬੁਲਾਇਆ ਅੱਜ ਤੂੰ ਪੁੱਤਾ ਵੇ, ਜਾਗਦਾ ਨੀ ਉੱਠ ਗੂੜ੍ਹੀ ਨੀਂਦੇ ਸੁੱਤਾ ਵੇ। ਤੇਰੇ ਗਲ ਹਾਰ ਪੈ ਗਏ ਮੌਤ ਦੀਆਂ ਬਾਹਵਾਂ ਦੇ, ਮੋੜ ਦੇ ਰੱਬਾ ਤੂੰ ਮੋਏ ਪੁੱਤ ਮਾਵਾਂ ਦੇ, ਮੋੜ ਦੇ ਰੱਬਾ ਤੂੰ ਮੋਏ ਪੁੱਤ ਮਾਵਾਂ ਦੇ। ਸ਼ਮਸ਼ਾਨ ਘਾਟ ਆ ਕੇ ਤੂੰ ਮੁਕਾਤਾ ਵਾਟਾਂ ਨੂੰ, ਕਿਵੇਂ ਵੇਖਣਗੇ ਮਾਪੇ ਸਿਵੇ ਦੀਆਂ ਲਾਟਾਂ ਨੂੰ। ਸ਼ਮਸ਼ਾਨ ਘਾਟ ਆ ਕੇ ਤੂੰ ਮੁਕਾਤਾ ਵਾਟਾਂ ਨੂੰ, ਕਿਵੇਂ ਵੇਖਣਗੇ ਮਾਪੇ ਸਿਵੇ ਦੀਆਂ ਲਾਟਾਂ ਨੂੰ। ਸਾਨੂੰ ਦਿੱਤੇ ਡੰਡ ਕਿਹੜੀਆਂ ਸਜ਼ਾਵਾਂ ਦੇ, ਮੋੜ ਦੇ ਰੱਬਾ ਤੂੰ ਮੋਏ ਪੁੱਤ ਮਾਵਾਂ ਦੇ, ਮੋੜ ਦੇ ਰੱਬਾ ਤੂੰ ਮੋਏ ਪੁੱਤ ਮਾਵਾਂ ਦੇ। ਹੱਥੀਂ ਪੁੱਤ ਅਰਥੀ ਤੇ ਪਾਇਆ ਜਾਵੇ ਨਾ, ਪੁੱਤ ਦੀ ਚਿਖਾ ਨੂੰ ਲਾਂਬੂ ਲਾਇਆ ਜਾਵੇ ਨਾ। ਹੱਥੀਂ ਪੁੱਤ ਅਰਥੀ ਤੇ ਪਾਇਆ ਜਾਵੇ ਨਾ, ਪੁੱਤ ਦੀ ਚਿਖਾ ਨੂੰ ਲਾਂਬੂ ਲਾਇਆ ਜਾਵੇ ਨਾ। ਸੁਪਨੇ ਹੋਏ ਚੂਰ ਦਿਲ ਵਾਲੇ ਚਾਵਾਂ ਦੇ, ਮੋੜ ਦੇ ਰੱਬਾ ਤੂੰ ਮੋਏ ਪੁੱਤ ਮਾਵਾਂ ਦੇ, ਮੋੜ ਦੇ ਰੱਬਾ ਤੂੰ ਮੋਏ ਪੁੱਤ ਮਾਵਾਂ ਦੇ। ਚਿਖਾ ਠੰਡੀ ਹੋਈ ਤੇਰੇ ਚੁਗੇ ਫੁੱਲ ਸੀ, ਤੂੰ ਮਿਲੇ ਨਾ ਬਜ਼ਾਰੋਂ ਮੈਂ ਪੁੱਛਿਆ ਮੁੱਲ ਸੀ। ਚਿਖਾ ਠੰਡੀ ਹੋਈ ਤੇਰੇ ਚੁਗੇ ਫੁੱਲ ਸੀ, ਤੂੰ ਮਿਲੇ ਨਾ ਬਜ਼ਾਰੋਂ ਮੈਂ ਪੁੱਛਿਆ ਮੁੱਲ ਸੀ। ਖਰੀਦ ਲੈਂਦੇ ਤੈਨੂੰ ਹਿੱਸੇ ਵੇਚ ਨਾਵਾਂ ਦੇ, ਮੋੜ ਦੇ ਰੱਬਾ ਤੂੰ ਮੋਏ ਪੁੱਤ ਮਾਵਾਂ ਦੇ, ਮੋੜ ਦੇ ਰੱਬਾ ਤੂੰ ਮੋਏ ਪੁੱਤ ਮਾਵਾਂ ਦੇ।
ਰੀਤ ਜੱਗ ਦੀ ਬਣਾਈ ਤੇਰਾ ਭੋਗ ਪੈ ਗਿਆ, ਭਲਾਈਆਣੇ ਪਿੰਡ ਵਿੱਚ ਸੋਗ ਪੈ ਗਿਆ। ਰੀਤ ਜੱਗ ਦੀ ਬਣਾਈ ਤੇਰਾ ਭੋਗ ਪੈ ਗਿਆ, ਭਲਾਈਆਣੇ ਪਿੰਡ ਵਿੱਚ ਸੋਗ ਪੈ ਗਿਆ। ਤੈਨੂੰ ਘੱਲਾਂ ਮੈਂ ਸੁਨੇਹੇ ਲੱਖੇ ਹੱਥ ਕਾਵਾਂ ਦੇ, ਮੋੜ ਦੇ ਰੱਬਾ ਤੂੰ ਮੋਏ ਪੁੱਤ ਮਾਵਾਂ ਦੇ, ਮੋੜ ਦੇ ਰੱਬਾ ਤੂੰ ਮੋਏ ਪੁੱਤ ਮਾਵਾਂ ਦੇ, ਮੋੜ ਦੇ ਰੱਬਾ ਤੂੰ ਮੋਏ ਪੁੱਤ ਮਾਵਾਂ ਦੇ।